ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਦੇਖ ਰਹੇ ਹੋ ਜੀ, ਜਿੱਥੇ ਕਿ ਅੱਜ ਥੋੜੀ ਦੇਰ ਪਹਿਲਾਂ ਹੁਣੇ ਹੀ ਇੱਕ ਬੋਰ ਕਰਨ ਵਾਲੀ ਮਸ਼ੀਨ ਜਿਹੜੀ ਹੈ ਉਹ ਖੱਡੇ ਦੇ ਵਿੱਚ ਡਿੱਗਣ ਕਾਰਨ ਟਰੈਕਟਰ ਦੀ ਹੁੱਕ ਜਿਹੜੀ ਟੁੱਟ ਜਾਂਦੀ ਹੈ ਔਰ ਮਸ਼ੀਨ ਜਿਹੜੀ ਉਹ ਪਲਟ ਜਾਂਦੀ ਹੈ। ਬਹੁਤ ਜ਼ਿਆਦਾ ਖੱਡੇ ਨੇ ਟ੍ਰੈਫਿਕ ਆਫਿਸ ਦੇ ਬਿਲਕੁਲ ਸਾਹਮਣੇ ਔਰ ਇਹਨਾਂ ਖੱਡਿਆਂ ਦੇ ਵਿੱਚ ਹੀ ਜਿਹੜੀ ਹੈ ਇਹ ਮਸ਼ੀਨ ਪਲਟੀ ਹੈ ਔਰ ਜਾਨੀ ਮਾਲੀ ਨੁਕਸਾਨ ਤੋਂ ਜਿਹੜਾ ਤਕਰੀਬਨ ਬਚਾਅ ਰਹਿ ਗਿਆ ਹੈ, ਕਿਉਂਕਿ ਕੋਈ ਉਸ ਵੇਲੇ ਜਿਹੜਾ ਮੋਟਰਸਾਈਕਲ ਵਗੈਰਾ ਵੀ ਸਾਈਡ ਤੇ ਹੀ ਸੀ, ਕਿਤੇ ਨਾ ਕਿਤੇ ਕੋਈ ਮੋਟਰਸਾਈਕਲ ਵੀ ਥੱਲੇ ਆ ਸਕਦਾ ਸੀ। ਸੋ ਬਹੁਤ ਜ਼ਿਆਦਾ ਇੱਥੇ ਟ੍ਰੈਫਿਕ ਵੀ ਹੁੰਦੀ ਹੈ, ਕੁਛ ਟ੍ਰੈਫਿਕ ਚਾਰੇ ਪਾਸੇ ਜ਼ਿਆਦਾ ਹੁੰਦੀ ਹੈ ਔਰ ਖੱਡੇ ਬਹੁਤ ਜ਼ਿਆਦਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਵਿਖੇ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਖੱਡਿਆਂ ਨੂੰ ਜ਼ਰੂਰ ਦਰੁਸਤ ਕੀਤਾ ਜਾਵੇ ਤਾਂ ਜੋ ਜਿਹੜੇ ਕੋਈ ਹਾਦਸੇ ਨਾ ਵਾਪਰ ਸਕਣ ਔਰ ਕੀਮਤੀ ਜਾਨਾਂ ਜਿਹੜੀਆਂ ਬਚਾਈਆਂ ਜਾ ਸਕਣ। ਸੋ ਤੁਸੀਂ ਜ਼ਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।